ਵਲੋਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੁਸ਼ੱਕਤ ਨਾਲ ਮਨਾ ਕੇ ਸੀਤਾ ਮਿਲਣ ਹੁੰਦਾ ਜੀ ਇਧਰ
ਸੀਤਾਫਲ
ਕੀ ਰਹਿੰਦੇ ਤੇਰਾ ਕੀ ਜਾਣ ਡਿਆ ਸ਼ਕਲੋਂ ਚੋਰ ਲੱਗਦਾ ਬਕਵਾਸ ਯੂਨੀਵਰਸਿਟੀ ਜਿਹੜੇ ਯੂਨੀਵਰਸਿਟੀ ਲਵਾਰਸ ਹੋਏ ਤੇ ਇੱਥੇ ਦੱਬ ਦਿੰਦੇ।
ਆ ਜਿਹੜੇ ਯੂਨੀਵਰਸਿਟੀ ਹੈਲੋ।
ਓ ਫੋਨ ਮਾਰ
ਉਹ ਤੁਹਾਡੀ ਭੈਣ ਨੂੰ ਥੋੜੇ ਦਾਰੋ
ਕੰਟੈਂਟ ਦੇ ਚੱਕਰ 'ਚ ਸਾਨੂੰ ਖਵਾਈ ਪਿਆਈ ਜਾਂਦਾ ਅੱਜ ਅੱਜ ਐਡੀ ਮੋਟੀ ਜੈਕਟ ਪਾਇਆ ਜਿਵੇਂ ਭੈਣ ਚ ਕੁਫਰੀ ਚੱਲਾ ਘੁੰਮਣ ਸਾਲਾ
ਸਾਰੇ ਜਣੇ ਚੱਲੇ ਆ ਗੋਵਿੰਦਾ ਕਿਚਨ ਕਿ ਗੋਵਿੰਦ ਕਿਚਨ?
ਗੋਬਿੰਦਾਸ ਕਿਚਨ
ਐ ਬੜਾ ਮੰਮੀ ਡੈਡੀ ਨੇ ਵੇਖਣਾ ਹੀ। ਲਓ ਜੀ ਪੂੜੀ
ਚਾਚੇ ਬੜੀ ਸਵਾਦ ਕਰ ਜਾਏ
ਸਵਾਦ ਖਾਣ ਚ ਉਸਤਾਦ।
ਛੋਲੇ ਤੇ ਥਾਲੀ
ਦੂਜਾ ਲਿਆ ਬਗੀ ਸਵਾਦ
ਚਪੇੜਾ ਪੈਣੀਆਂ ਸੀ।
ਉਹ ਭਰਾਵਾ ਹੁਣੇ ਮੈਂ ਸ਼ਰਟ ਲਾ ਲਈ ਨਾ ਦੀ ਦੋਨਾਂ ਨੇ ਰੋਲਾ ਪੈਣਾ ਬੋਡੀ ਬਿਲਡਰ
Big show in the house bro.
ਨਵੇਂ ਵਲੋਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਾਡੇ ਨਾਲ ਇੱਕ ਨਵਾਂ ਵੀਰ ਜੁੜਿਆ। ਕੀ ਨਾਮ ਵੀਰ ਜੀ ਤੁਹਾਡਾ ਆਪਣਾ? ਸ਼ਾਹ ਜੀ।
ਆਰਿਅਨ ਆਰਿਅਨ
ਆਰਿਅਨ ਨਾਂ ਹੈ, ਆਪਾਂ ਪਿਆਰ ਨਾਲ ਸ਼ਾਹ ਜੀ ਕਹਿੰਦੇ ਆ ਤੇ ਧਰੂਵ ਸ਼ਰਮਾ ਨੂੰ ਸ਼ਾਹੀ
ਸਾਲਾ ਸ਼ਾਹ ਜੀ ਨਹੀਂ ਸ਼ਾਹੀ ਆਈ ਭੈਣ ਦਿਆ ਯਾਰ
ਆਰਿਅਨ ਸ਼ਾਹੀ
ਜੋ ਵੀ ਕਹਿੰਦੇ ਆ ਕਹਿੰਦੇ ਆ ਕਹਿੰਦੇ ਆ।
ਸ਼ਾਹ ਜੀ
ਅਸੀਂ ਹੁਣ ਕੀ ਆ ਧਰੂਵ ਸ਼ਰਮਾ ਨੂੰ ਬੜੀ ਮੁਸ਼ੱਕਤ ਨਾਲ ਮਨਾ ਕੇ ਤਰਲੇ ਮਿੰਤਾ ਕਰਕੇ ਐਡਾ ਇਹਨੂੰ ਤਰਲੇ ਮਿੰਤਾ ਕਰਕੇ ਮਨਾਇਆ।
ਰੰਗ ਕਾਲਾ ਅੰਡਾ ਅੱਗੇ ਕਰ ਤੇਲਾ ਧੁੱਪ ਚ ਮਿਲਿਆ
ਇੰਨੀ ਪੰਜਾਬੀ ਨਹੀਂ ਹੁੰਦੀ ਸਾਡੇ ਚੰਨ ਬੰਦਿਆਂ ਨੂੰ।
ਠੀਕ ਹੈ ਮਨਾ ਕੇ ਇਹਨੂੰ ਤੇ ਲੈ ਕੇ ਆਏ ਆ ਵਲੋਗ ਦੇ ਵਿੱਚ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਆ
ਗਾਇਜ਼ ਮੈਂ ਥੋੜੀ ਦੇਰ ਤੱਕ ਗੋਰਾ ਹੋਇਆ ਨਾ ਮੈਂ ਸੀਤਾਫਿਲ ਦਾ ਫੇਸ ਵਾਸ਼ ਮੰਗਾ ਲਿਆ ਵਾ ਸੀਤਾਫਿਲ
ਸੀਤਾ ਫਿਲ ਸੀਤਾ ਫਿਲ ਨਹੀਂ ਸਾਲਿਆ ਸੀਤਾ ਫਿਲ ਹੁੰਦਾ ਹੀ
ਸੀਤਾਫਲ
ਸੀਤਾਫਿਲ ਭੈਣ ਸੀਤਾਫਲ ਸੀਤਾਫਲ ਪਾਗਲ ਸਾਲਾ ਅਨਪੜ੍ਹ।
ਸੀਤਾ ਸੀਤਾ ਫਲ ਪਹਿਲਵਾਨ ਜੀ ਵੀ ਸਾਡੇ ਨਾਲ ਨੇ ਪਹਿਲਵਾਨ ਜੀ ਇਧਰ ਹਾਈ ਕਰ ਲਓ। ਚਲੋ ਜੀ। ਆ, ਅੱਜ ਹੁਣ ਆਪਾਂ ਤੁਹਾਨੂੰ ਲੈ ਕੇ ਚੱਲੇ ਆ ਪਾਰਕ ਦੇ ਵਿੱਚ। ਉੱਥੇ ਕੀ ਹੈ ਝੂਟੇ ਝਾੜੇ ਲੱਗੇ। ਅੱਜ ਬਥੇਰੀਆਂ ਐਕਸਰਸਾਈਜ਼ਾਂ ਉੱਥੇ ਮਸ਼ੀਨਾਂ ਹੀ ਮਸ਼ੀਨਾਂ ਲੱਗੀਆਂ ਸਲਾਈਡਾਂ ਵਾਲੀਆਂ ਜੇ ਉਹ।
ਅੱਧੇ ਹੀ ਹੈ
ਇੱਕ ਮਿੰਟ ਸਮਝ ਲੱਗੀ ਉਹ ਸਾਹਮਣੇ ਕੀ ਉਹ ਕਬਰਾਂ ਬਣੀਆਂ ਹੋਈਆਂ ਵਾ ਉਹ ਕੀ ਬਣਿਆ ਭੈਣ ਚ
ਜਿਹੜੀ ਜ਼ਿਆਦਾ ਸੋਹਣੀ ਹੁੰਦੀ ਨਾ ਮੈਨੂੰ ਆਪੇ ਲੈਣਾ ਆਈ ਵਿਦਆਊਟ ਸਪੈਕਟ
ਜਿਹੜੇ ਯੂਨੀਵਰਸਿਟੀ ਜਿਹੜੇ ਯੂਨੀਵਰਸਿਟੀ ਲਵਾਰਸ ਹੋਏ ਤੇ ਇੱਥੇ ਦੱਬ ਦਿੰਦੇ।
ਜਿਹੜੇ ਯੂਨੀਵਰਸਿਟੀ 'ਚ ਰਹਿੰਦੇ ਆ ਸਾਡੇ ਵਰਗੇ ਕਿ ਵਾਹਵਾ ਹੀ ਸਾਲ ਇੱਥੇ ਹੀ ਰਹਿਣਾ ਵਾ ਕੋਈ ਕਰਨਾ ਨਹੀਂ ਉਹ ਫਿਰ ਇੱਥੇ ਮਰਦੇ ਇੱਥੇ ਹੀ ਨੱਪ ਦਿੰਦੇ ਆ, ਤਾਂ ਕਰਕੇ। ਉਹ ਬੋਡੀ ਚੈੱਕ ਕਰੋ ਦੀ ਮੁੰਡੇ ਯਾਰ ਭੈਣ ਚੋ ਟੋਰ ਕੱਢੀ ਅੱਜ। ਉਹ ਓਏ ਹੋਏ ਸ਼ਿਕਾਰੀ ਸ਼ਿਕਾਰੀ ਬੋਡੀ ਵਿਖਾ ਆਪਣੀ ਆ ਫਲੈਕਸ ਕਰ।
ਸ਼ਕਲੋਂ ਚੋਰ ਲੱਗਦਾ ਜੀ।
ਉਹ
ਤੂੰ ਮੇਰਾ
ਤੂੰ ਕਿਹਾ ਮੈਂ ਸ਼ਕਲੋਂ ਚੋਰ ਲੱਗਦਾ ਬਕਵਾਸ ਨਾ ਕਰੇਗਾ ਦੋ ਗੱਡੀਆਂ ਦਾ ਮਾਲਕ ਆ ਮੈਂ।
ਉਹ ਦੋ ਗੱਡੀਆਂ।
ਹਾਂ
ਆਪਣੀ ਕਿਹੜੀ ਆ ਚਾਚੇ ਤਾਏ ਦੀ ਆ ਇੱਕ ਚਾਚੇ ਦੀ ਤਾਏ ਦੀ
ਆਪਣੇ ਆਪ ਚਾਚੇ ਫਿਰ ਕੀ ਨਹੀਂ ਚਾਚੇ ਚਾਚੇ ਤਾਂ ਵੀ ਆਪਣੇ ਹੀ ਹੁੰਦੇ ਭਰਾ।
ਚਾਚੇ ਤਾਏ ਦੀ ਤੇ ਆਪਣੀ ਹੁੰਦੀ ਆ।
ਭਲ
ਬੀਬੀ ਪਾ ਦੀ ਉਤੇ
ਚਾਚੇ ਤਾਏ ਆਪਣੀ ਹੁੰਦੇ
ਭਲਵਾਨਾ ਹੀ ਮਗਰ ਮਗਰ ਕੇ ਤੁਰਨਿਆ ਕੀ ਗੱਲ ਆ?
ਫਿਰ ਉਹ ਤੁਹਾਡੇ ਘਰੇ ਚੱਲ ਜੀਏ ਬਲਵਾਨ ਲੈ ਜਾਂਦਾ ਹੀ ਟਿਕਾ ਕੇ।
ਉਹ ਮਸ਼ੀਨਾਂ ਸਾਰੀਆਂ ਲੱਗੀਆਂ ਹੋਈਆਂ ਤੇ ਇੱਥੇ ਹੁਣ ਸਾਰਿਆਂ ਦਾ ਕੰਪੀਟੀਸ਼ਨ ਆ। ਭਲਵਾਨ ਜੀ ਫਿਰ ਕਿੰਨੀ ਇੱਥੇ ਲਾ ਲੋਗੇ ਤੁਸੀਂ?
ਭਲਵਾਨ ਨੇ ਮਸ਼ੀਨਾਂ ਤੋੜਨੀਆਂ।
ਚੈਸਟ ਪ੍ਰੈਸ ਕਿੰਨੀ ਲਾ ਲੇਗਾ ਭਲਵਾਨਾ ਫਿਰ? ਹੈਂ?
ਚੈਸਟ ਪ੍ਰੈਸ
ਭਲਵਾਨ ਦੀ ਚੈਸਟ ਪ੍ਰੈਸ ਕਰ ਜਾਣੀ ਕਿਸੇ ਨੇ। ਭਲਵਾਨਾ ਕੀ ਹੋਇਆ ਵਾ? ਕੀ ਹੋਇਆ? ਕਿਹਨਾਂ ਗੱਲ ਲੱਗਾ ਹੈ? ਕਿਹਨਾਂ ਗੱਲ ਲੱਗਾ ਹੈ? ਫੋਨ ਫੋਨ ਫੜੋ ਫੋਨ ਫੜੋ ਹੈਲੋ।
ਭਰਾ ਨਾ ਲੱਗਾ ਵੇ
ਉਸਤਾਦ ਮੇਰਾ ਤੇ ਔਖਾ ਹੀ।
10 ਕਿਲੋ ਦੀ ਹੋਣੀ ਪਲੇਟ
5 ਕਿਲੋ ਦੀ
5 ਕਿਲੋ ਦੀ ਇੱਕ ਹੀ।
ਕਿੰਨੀ ਹੋ ਗਈ? 20 20 40 ਉਹ ਲੈ ਉਹਨੇ ਸਿਨੇਮੈਟਿਕ ਲੈ ਲਿਆ ਈ।
ਓਏ ਓਏ ਓਏ। ਫੋਨ ਵਾਲੇ ਫੋਨ
ਭਲਵਾਨ ਵੀਡੀਓ ਬਣਾ ਦੇ ਇਹਦੀ।
ਫੋਨ ਵਾਲਾ ਮੇਰਾ। ਫੋਨ ਵਾਲਾ
ਹੁਣੇ ਤੂੰ।
ਉਧਰੋਂ ਜਾ।
ਉਹਦੇ ਨਾਲ
ਹੈਂ
ਸਾਲੇ ਦਾ ਵਾਲਾ ਹੀ
ਕੀ
ਚਿੰਪਾਂਜੀ ਲੱਗ ਚਿੰਪਾਂਜੀ ਲੱਗਣ ਦੇ ਇਹ ਦੋਵੇਂ।
ਪਹਿਲਾਂ ਸਾਲਿਆ ਉਹ ਡਿੱਗ ਪੈਣਾ ਸੀ ਭਰਾਵਾ। ਓਏ ਸਕੂਟਰ ਚਾਲੂ ਕਰ ਲਿਆ ਜੀ ਹੁਣ।
ਚੱਲ
ਸ਼ਿੰਗਾਰੀ ਤੂੰ ਚੱਲਾ ਹੁਣ ਚੌਥੇ ਆਸਮਾਨ।
ਡਰਮ ਡਰਮ ਉਹ ਸਾਲਿਆ ਚੱਲ ਕੀ ਕਰ ਸਾਲਿਆ ਸਰ ਛੋੜੋ ਹੀ ਨਹੀਂ ਹੌਲੀ ਹੌਲੀ ਛੱਡ ਤਾ ਆਓ ਸਾਰੇ ਛੋੜੋ ਹੀ ਨਹੀਂ।
ਚੱਲ ਜੋਰ ਨਹੀਂ ਜੋਰ ਨਹੀਂ ਮੇਰੇ ਕੋਲ ਨਹੀਂ ਹੋਇਆ ਇੰਨਾ। ਕਰ ਜੋਰ ਲਾ।
ਜ਼ੋਰ ਲਾ।
ਉੱਠ।
ਮੈਂ
ਤੂੰ ਉੱਠ ਜ਼ੋਰ ਲਾ।
ਓਏ।
ਹੁਣ ਨਹੀਂ ਹੁਣ ਨਹੀਂ ਹਟਦਾ ਇਹ।
ਉਹ ਤੁਹਾਡੀ ਭੈਣ ਨੂੰ ਥੱਲੇ ਤਾਰੋ। ਓਏ ਥੱਲੇ ਤਾਰੋ ਮੈਨੂੰ।
ਨਾ ਨਾ ਉਹ ਮੈਂ ਉੱਠਾ ਵੇਖੀ ਮੈਂ ਬੜਾ ਆਉਣਾ
ਓਏ।
ਉੱਠ ਝਟਕੇ ਨਾਲ ਕੀ ਕਰਨ ਡਿਆ ਵਾ?
ਉਹੀ ਕਰਨ ਲੱਗਾ ਤੇ ਪੈਰ ਰੱਖਣਾ ਫਿਰ। ਪੈਰ ਰੱਖੇਗਾ ਉੱਠ
ਆਏ ਵਾਕੇ ਐ ਬੇਟੇ ਉਹ ਭਰਾ ਭੈਣ ਚੋ।
ਓ ਜਾ ਜਾ
ਫੋਨ ਨਾ ਤੋੜਦੀ।
ਨਾਈਸ ਧਰੁਵ ਤੂੰ ਕਰ ਯਾਰ ਤੇਰੀਆਂ ਲੱਤਾਂ ਨਹੀਂ ਵੱਜਣੀਆਂ
ਮੋਲ ਚੱਲ ਕੋ ਤੁਸੀਂ ਤੇਰੀ ਸਹੇਲੀ ਠੀਕ ਠਾਕ ਐ ਪਤਾ ਮੰਮੀ ਡੈਡੀ ਨੇ ਵੇਖਣਾ ਹੀ।
ਕੀ ਦੱਸੀਏ ਯਾਰ?
ਕੀ ਦੱਸੀ ਯਾਰ? ਹੁਣੇ ਫੋਨ ਆਇਆ ਸੀ।
ऐसी चीजें बताई नहीं जाती।
ਹੁਣੇ ਫੋਨ ਆਇਆ ਸੀ ਉਹਦਾ।
ਵੀਡੀਓ ਕਾਲ ਹੋਈ।
ਵੀਡੀਓ ਕਾਲ ਉਹ ਫੇਸ ਟਾਈਮ ਆਈ ਫੇਸ ਟਾਈਮ ਉਹ ਭਰਾਵਾ। ਸਾਰੇ ਜਣੇ ਚੱਲੇ ਆ ਗੋਵਿੰਦਾ ਕਿਚਨ ਕਿ ਗੋਵਿੰਦ ਕਿਚਨ?
ਗੋਵਿੰਦਾਸ ਕਿਚਨ
ਇੱਕ ਤੇ ਫਾਇਦਾ ਹੋਇਆ ਵਾ ਇਹਦੇ ਨਾਲ ਇਹਦੇ ਕੋਲ- ਅ- ਇਹਨਾਂ ਵਲੋਗ ਬਣਾਉਣ ਦਾ ਕਿ ਕੰਟੈਂਟ ਦੇ ਚੱਕਰ 'ਚ ਸਾਨੂੰ ਖਵਾਈ ਪਿਆਈ ਜਾਂਦਾ ਖੁੱਲਾ ਖੁੱਲਾ
ਓਏ ਅੱਜ ਹੀ ਪੈਸੇ ਖਰਚਣੇ ਮੈਂ ਕੱਲ ਪਰਸੋਂ ਪੈਸੇ ਪੂਰੇ ਕਰਾ ਲੈਣੇ ਤੁਹਾਨੂੰ ਨਹੀਂ ਪਤਾ। ਇਧਰੋਂ ਕੁੱਤਾ ਜਾ ਕੇ ਕੁੱਤਾ ਫੇਰ ਖਾਣਾ
ਕੱਲ ਵੀ ਤਾਂ ਸੌ ਸ਼ਿੰਗਾਰੀ ਨੇ ਪਾਇਆ ਸੀਗਾ।
ਕੰਪਨਸੇਸ਼ਨ ਲੈ ਲੈਣੀ ਟਾਈਮ ਤੇਰੀ।
ਕੰਪਲ ਕਿਹੜੀ ਸਟੇਸ਼ਨ?
ਕੰਪਨਸੇਸ਼ਨ।
ਦੁਬਾਰਾ ਬੋਲ।
ਕੰਪਨਸੇਸ਼ਨ।
ਲੋਕਾਂ ਨੂੰ ਗਰਮੀ ਪੈਣ ਡਈ ਹੈ ਘੜੀ ਕੁੜੀ ਹੋਆ ਘਰੋਂ ਪਫਰ ਜੈਕਟ ਪਾਇਆ ਅੱਜ। ਇਹਨਾਂ ਸਾਰੀ ਠੰਡ ਜੈਕਟ ਨਹੀਂ ਪਾਈ ਚੱਜ ਦੀ। ਅੱਜ ਅੱਜ ਐਡੀ ਮੋਟੀ ਜੈਕਟ ਪਾਇਆ ਜਿਵੇਂ ਭੈਣ ਚ ਕੁਫਰੀ ਚੱਲਾ ਘੁੰਮਣ ਸਾਲਾ Big show in the house bro
Big show in the house
ਦਾਦੀ ਇਹਨਾਂ ਦੀ ਬਨੈਣ ਨਹੀਂ ਆਂਦੀ ਇਹਨਾਂ ਨੂੰ ਤਰਪਾਲ ਪੈਂਦੀ ਆ।
ਇਹ ਭੈਣ ਚੋ ਤੰਬੂ ਇਹ ਚਾਰ ਤੰਬੂ ਇਕੱਠੇ ਕਰਕੇ ਤਾਂ ਕੱਪੜਾ ਬਣਦਾ ਵਾ।
ਠੀਕ ਹੈ ਤੁਹਾਨੂੰ ਹੁਣੇ ਆ ਗੋਵਿੰਦਾ ਕਿਚਨ ਦੇ ਵਿੱਚ ਕਿ ਕੀ ਕੀ ਸਮਾਨ ਮਿਲਦਾ ਕਿਸ ਤਰ੍ਹਾਂ ਕਿਸ ਤਰ੍ਹਾਂ ਮਿਲਦਾ ਸਮਾਨ ਇੱਥੇ ਮਿਲਦਾ ਸਾਰਾ।
ਅਲਿਆ ਲੱਗਣ ਦੇ ਲੱਗ ਜੂਗਾ।
ਉਹ ਬਿੱਲੀ ਆ ਭਾਲੂ। ਲਓ ਜੀ ਪੂੜੀ
ਗਾਜਰ ਬੜੀ ਸਵਾਦ ਗਾਜਰ।
ਸਵਾਦ ਖਾਣ ਚ ਉਸਤਾਦ।
ਛੋਲੇ ਤੇ ਥਾਲੀ
ਚੱਲ ਭਲਵਾਨ ਦੋ ਇਕੱਠੇ
ਦੂਜਾ ਲੈ ਵਗੇ ਸਵਾਦ ਲੱਗੂਗਾ।
ਭਲਵਾਨਾ ਪਹਿਲਾਂ ਹੀ ਚਾਲੂ ਕਰਤੀ ਮਾਮਾ ਵੀਡੀਓ ਤੇ ਬਣਾਉਣ ਦਿੰਦਾ ਹਾਂ ਖਾਈ ਇਹਨਾਂ
ਬੁਰਕੀਆਂ ਹਮੇਸ਼ਾ ਛੋਟੀਆਂ ਛੋਟੀਆਂ। ਇੱਕ ਵਾਰੀ ਦੁਬਾਰਾ ਬੋਲ ਜਵਾਬ ਤੇ ਦਵਾ ਸਾਲਿਆ ਕਿਸੇ ਗੱਲ ਦਾ।
ਉਧਰੋਂ ਜ਼ਿਆਦਾ ਨਹੀਂ ਮਛਰਿਆ ਅੱਜ।
ਚਪੇੜਾਂ ਪੈਣੀਆਂ ਤੇ
ਓਏ ਓਏ ਭਾਈ ਸਾਹਿਬ ਭਾਈ ਸਾਹਿਬ।
ਉਹ ਕੀ ਹੋਣ ਵਾ?
ਓਏ ਭਾਈ ਸਾਹਿਬ ਪੋਜ ਭਾਈ ਸਾਹਿਬ ਪੋਜ।
ਉਹ ਨਹੀਂ ਹੈ ਹੀ ਨਹੀਂ।
ਓਏ ਕਰੀ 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 ਐ ਬਸ ਐ।
ਹੈ ਹੀ ਨਹੀਂ
ਐ ਲੈ ਐ ਕਰਕੇ ਕਰੀ। ਕਰਦੇ ਹੁਣ ਪਖੰਡ ਕਰੀ ਜਾਂਦਾ
ਕੁਰਸੀ ਨਾ ਬੋਲੀ ਕੁਰਸੀ ਨਾ ਬੋਲੀ ਅਰੇ
ਉਹ ਕਰਦੇ ਕਰਦੇ ਕਰੀ ਭਾਈ ਸਾਹਿਬ। ਓ ਸ਼ਿੰਗਾਰੀ ਬੋਡੀ ਬਿਲਡਰ।
ਹੈ।
ਕੋਰ ਦੀ ਐਕਸਰਸਾਈਜ਼ ਜ਼ਿਆਦਾ ਲਾਣੀ ਪੈਣੀ
ਉਹ ਭਰਾਵਾ ਹੁਣੇ ਮੈਂ ਸ਼ਰਟ ਲਾ ਲਈ ਨਾ ਦੀ ਦੋਨਾਂ ਨੇ ਰੋਣ ਲੱਗ ਪੈਣਾ ਵਾ। ਤੁਹਾਨੂੰ ਕਿਸ ਤਰ੍ਹਾਂ ਲੱਗਾ ਫੂਡ
ਚੱਪ ਕਰ ਭਾਈ ਬੇਕਾਰ ਸੀ ਸਾਨੂੰ ਤੇ ਪੈਸੇ ਮਿਲੇ ਦੀ ਪ੍ਰਮੋਸ਼ਨ ਕਰਨ ਦੇ ਤਾਂ ਹੀ ਤਾਰੀਫ ਕਰਦੇ ਪਏ ਆ ਉਹਦਾ
ਓਕੇ ਰਿਪੋਰਟ
ਅਜੇ ਪਰ ਅਜੇ ਪ੍ਰਮੋਸ਼ਨ ਆਈ ਨਹੀਂ ਆ ਟਾਈਮ ਆਊਗਾ ਪ੍ਰਮੋਸ਼ਨਾਂ ਵੀ ਆਉਣਗੀਆਂ ਪਰ ਜੈਨੂਇਨ ਰਿਵਿਊ ਦਿਓ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ
ਫੂਡ ਬੇਕਾਰ ਸੀ ਨਹੀਂ ਸਹੀ ਸੀਗਾ ਯਾਰ ਨਹੀਂ ਫੂਡ ਠੀਕ ਹੈ
ਠੀਕ ਭਲਵਾਨਾ ਸੱਤਿਆ
ਓਕੇ ਰਿਪੋਰਟ ਸੀ ਭਾਈ ਓਕੇ ਰਿਪੋਰਟ।
ਵਧੀਆ ਵਧੀਆ ਮੈਂ ਕਿਹਾ ਸੋਚਿਆ ਦਾ ਪੈਸੇ ਵੀ ਮੈਂ ਹੀ ਖਰਚੇ ਫਿਰ
ਤੂੰ ਖਾਦਾ ਕਿਤਨਾ ਲੱਗਾ ਹਾਂ ਅੱਛਾ ਠੀਕ ਹੈ ਗੱਲਾਂ ਸੁਣਾਏਗਾ ਹੁਣ ਤੂੰ ਹੁਣ ਵਲੋਗ ਆਪਾਂ ਇੱਥੇ ਖਤਮ ਕਰਨ
ਹਾਂ ਹਾਂ ਬਸ।
ਬਾਏ।
ਲੱਗੇ ਆ ਅੱਗੇ ਤੋਂ ਵਲੋਗ ਆਇਆ ਕਰਨਗੇ ਵਲੋਗ ਅੱਗੇ ਤੋਂ ਆਇਆ ਕਰਨਗੇ ਤੇ ਇਹ ਵੀ ਵਿੱਚ ਆਇਆ ਕਰੇਗਾ ਮਿਲਦੇ ਆ ਤੁਹਾਨੂੰ ਹੁਣ ਆਪਾਂ ਨੈਕਸਟ ਵਲੋਗ ਤੇ ਬਾਏ।